ਭਾਜੀ ਕਰੋ ਲੀਡ ਚੈੱਕ ਕਰੋ ਜਲਦੀ, ਟਾਈਮ ਨਹੀਂ ਹੈਗਾ, ਜਲਦੀ ਕਰੋ। ਕਲੀ ਘੁਮਾਉਣੇ ਆ ਥੋੜੇ ਥੋੜੇ ਬਕਸੇ ਹੋਰ ਲੋੜ ਨਹੀਂ। ਹਾਂ ਵੀਰੇ ਬਣ ਕੇ ਫੋਰਸ ਪੂਰਾ ਦੇ ਦੇ ਨਾ, ਉਹ ਨਾ ਹੋਵੇ। ਜੀ ਜੀ ਭਾਜੀ ਬੈਠੋ ਤੁਸੀਂ, ਰਾਜ ਭਾਜੀ ਬੈਠੋ। ਭਾਜੀ ਜਿੰਨੇ ਵੀ ਵੀਰ ਖੜੇ ਆ ਪਲੀਜ਼ ਬੈਠ ਜਾਓ, ਜਿਹੜੇ ਕੋਰਸ ਵਾਲੇ ਵੀਰ ਆ ਹਾਂਜੀ ਉਹ ਖੜੇ ਰਹੋ, ਬਾਕੀ ਭਰਾ ਬੈਠ ਜਾਓ ਹਨਾ, ਮੈਨੂੰ ਪਤਾ ਲੱਗੇ। ਵੀਰੇ ਬਣ ਕੇ ਬੈਠ ਜਾਓ, ਸਾਡੀ ਆਪਣੀ ਟੀਮ ਹੈ ਜੀ। ਹਾਂ ਬਲਾਸਟ ਹੋ ਰਿਹਾ ਭਾਜੀ ਕੀਬੋਰਡ।
ਉਹ ਮੰਗੀ ਨੂੰ ਬੜਾ ਹੀ ਮੜਾ ਅੱਛੂ ਕੋਈ ਮੰਗੀ ਨੂੰ ਬੜਾ ਇਸ਼ਾਰਾ ਕਰੀ, ਮੰਗੀ ਨੂੰ
ਮੈਨੂੰ ਡਰ ਨਹੀਂ ਹੈਗਾ ਕਿਸੇ ਦਾ।
ਹਾਂ
ਜੇ ਤੁਸੀਂ ਆਪਦੇ ਹੀ ਖਰਾਬ ਕਰੋਗੇ ਤਾਂ ਬਗਾਨੇ ਦਾ
ਜੀ। ਬੋਲੀਏ ਸੱਚੇ ਦਰਬਾਰ ਕੀ ਜੈ। ਹਾਲ ਇਫੈਕਟ ਹਾਲ ਕੱਲਾ ਹਾਲ ਡਿਲੇ ਨਹੀਂ। ਚੈੱਕ ਹਾਲੇ ਚੈੱਕ 1 ਹਾਲੇ ਚੈੱਕ ਹਾਲੇ ਸਾਊਂਡ ਚੈੱਕ ਹਾਲੇ ਟੈਸਟਿੰਗ ਹਾਲੇ ਚੈੱਕ 1 ਜੀ। ਇੱਕ ਵਾਰ ਤਾੜੀ ਮਾਰ ਦਿਓ ਫਿਰ ਮਹਾਮਾਈ ਦੇ ਨਾਂ ਤੇ ਜ਼ੋਰ ਨਾਲ। ਪਿੱਛੇ ਵਾਲੀ ਸੰਗਤ ਭਾਜੀ ਆਵਾਜ਼ ਸੁਣ ਰਹੀ ਹੈ, ਆ ਰਹੀ ਹੈ ਨਾ? ਮਾਰੋ ਫਿਰ ਤਾੜੀ ਜ਼ੋਰ ਨਾਲ ਮਹਾਮਾਈ ਦੇ ਨਾਂ ਤੇ। ਬੋਲੀਏ ਸੱਚੇ ਦਰਬਾਰ ਕੀ ਜੈ। So I have don't waste without any time. So hand over the mics, please welcome ਜਨਾਬ ਕੁਲਵਿੰਦਰ ਘਾਪਾ।
Hello, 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 check, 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 hello, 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 hello,
hello,
ਇਹਦੀ ਆਵਾਜ਼, ਹੈਲੋ,
hello, hello,
hello,
hello, hello, hello,
hello, hello, hello. ਸੋ ਸਭ ਤੋਂ ਪਹਿਲਾਂ ਸਿਆਣੇ ਕਹਿੰਦੇ ਕਿ ਉਹ ਜਗ੍ਹਾ, ਉਹ ਰਾਤ ਬੜੀ ਹੀ ਕਰਮਾਂ ਵਾਲੀ ਹੁੰਦੀ ਹੈ ਔਰ ਜਿੱਥੇ ਮੇਰੀ ਮਾਂ ਜਗ ਜਨਨੀ ਦੀ ਜੋਤ ਜਗਦੀ ਹੋਵੇ। ਤੁਸੀਂ ਅੱਜ ਬੜੇ ਖੁਸ਼ ਨਸੀਬ ਹੋ, ਬੜੇ ਤੁਸੀਂ ਕਰਮਾਂ ਵਾਲੇ, ਭਾਗਾਂ ਵਾਲੇ ਹੋ, ਜੋ ਆਪਣੀ ਪਿਆਰੀ ਪਿਆਰੀ ਨੀਂਦ ਛੱਡ ਕੇ ਮਹਾਮਾਈ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਣੀ ਹਾਜ਼ਰੀ ਭਰਨ ਵਾਸਤੇ ਆ ਰਹੇ ਹੋ। ਔਰ ਮਹਾਮਾਈ ਦੇ ਚਰਨਾਂ ਦੇ ਵਿੱਚ ਜੋ ਵੀ ਇਸ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਭਰਨ ਵਾਸਤੇ ਆਇਆ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ, ਸਭ ਤੋਂ ਪਹਿਲਾਂ ਆਈ ਹੋਈ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਨਮਸਕਾਰ ਬੁਲਾਵਾਂ।
ਫੇਰ ਬਜ਼ੁਰਗ ਨੇ ਜਿੰਨੇ ਵੀ ਬੈਠੇ, ਸਭ ਦੇ ਪੈਰੀਂ ਹੱਥ ਮੈਂ ਲਾਵਾਂ। ਆ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਇਹ ਗੱਲ ਨਾ ਮਨੋਂ ਭੁਲਾਵਾਂ। ਜੋ ਦਿੱਤਾ ਮਹਾਰਾਣੀ ਨੇ ਦਿੱਤਾ, ਮੈਂ ਉਸੇ ਦਾ ਹੀ ਸ਼ੁਕਰ ਸੋ ਉਹਦੇ ਦਰ ਤੇ ਉਹਦੀ ਸੇਵਾ ਕਰਨ ਵਾਸਤੇ ਮੇਰੀਆਂ ਭੈਣਾਂ ਦਾ, ਮੇਰੇ ਵੀਰਾਂ ਦਾ, ਬਜ਼ੁਰਗਾਂ ਦਾ ਪਿਆਰ ਲੈਣ ਵਾਸਤੇ ਆਇਆ ਔਰ ਸਮਾਂ ਕਾਫੀ ਹੋ ਚੁੱਕਿਆ ਹੈ।
ਮਨਾਵਾ।
ਆਇਆ ਮੈਂ ਕਾਫੀ ਸਮੇਂ ਦਾ ਬੈਠਾ ਹੈ।
ਹੈਲੋ।
ਇਹਨਾਂ ਨੂੰ ਕਿਹਾ ਸੀ ਵੀ ਜਲਦੀ ਜਲਦੀ ਲਾ ਦਿਓ ਮੈਨੂੰ, ਕੋਈ ਗੱਲ ਨਹੀਂ, ਤੁਹਾਡੀ ਰਜਾ ਦੇ ਵਿੱਚ ਹੀ ਆ, ਜਦੋਂ ਲਾਤਾ ਮੈਂ ਉਹਦੀ ਲੱਗ ਜਾਣਾ। ਆ ਗੱਡੀ ਬੰਦ ਕਰ ਦੇ ਭਰਾਵਾ ਜਿਹੜੀ ਆਉਂਦੀ ਹੈ। ਸੋ ਸਾਡੇ ਕਰਮਾਂ ਰੋਪੜਵਾਲ ਜੀ ਲਿਖਦੇ ਆ, ਕਹਿੰਦੇ ਜਿਹਦੀ ਰਗ ਵਿੱਚ ਜਾਏ ਉਹਦੀ ਜੱਗ ਵਿੱਚ ਜਾਏ, ਜਿਹਦੀ ਰਗ ਵਿੱਚ ਜਾਏ ਉਹਦੀ ਜੱਗ ਵਿੱਚ ਜਾਏ, ਔਰ ਜਿਹਦੇ ਬੁੱਲਾਂ ਉੱਤੇ ਜਾਏ ਸੱਤ ਕੁੱਲਾਂ ਉੱਤੇ ਜਾਏ। ਤੇ ਜੈ ਬੋਲਿਆ ਖੁੱਲਦਾ ਦੁਬਾਰਾ ਸ਼ੇਰਾਂ ਵਾਲੀ ਦਾ। ਇੱਕ ਵਾਰੀ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਜਾਜ਼ਤ ਦੇ ਦਿਓ ਇੱਕ ਵਾਰੀ ਬਸ, ਦੋਨੋਂ ਹੱਥ ਉੱਪਰ ਕਰਕੇ ਇਜਾਜ਼ਤ ਮੰਗਦਾ ਤਾਂ ਕਿ ਮਹਾਮਾਈ ਦਾ ਗੁਣਗਾਨ ਸ਼ੁਰੂ ਕਰਾਂ। ਔਰ ਗੱਜ ਕੇ ਸੱਚੇ ਮਨ ਨਾਲ ਕਹਿ ਦਿਓ ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਮਹਾਮਾਈ ਦਾ ਕਾਰਜ ਸ਼ੁਰੂ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਗਣੇਸ਼ ਜੀ ਦੀ ਆਰਾਧਨਾ ਮਹਾਮਾਈ ਦੇ ਚਰਨਾਂ 'ਚ ਕਹੀ ਜਾਂਦੀ ਹੈ। ਆਓ ਮੇਰੀਆਂ ਭੈਣਾਂ, ਮੇਰੇ ਵੀਰ, ਰਲ ਕੇ ਪਹਿਲਾਂ ਗਣੇਸ਼ ਮਨਾਈਏ, ਉਸ ਤੋਂ ਬਾਅਦ ਫਿਰ ਭੰਗੜੇ ਪਾਈਏ।
ਜੈ ਜੈਕਾਰ। ਆਓ ਜੀ।
ਇਹ ਬੇੜਾ ਦੇ ਦੇ। ਪਿੱਛੇ ਆਇਆ ਮਾੜਾ, ਹੌਲੀ ਹੌਲੀ ਪਿੱਛੇ ਆਇਆ।
ਆਦ ਗਣੇਸ਼ ਮਨਾ ਕੇ। ਸਿੱਖੋ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਜ਼ਾਰਿਸ਼ ਹੈ, ਓਨਲੀ 5 ਮਿੰਟ। ਪੰਜ ਵੋਟਾਂ ਸਿੱਧੀਆਂ ਹੀ ਤੁਹਾਡੀਆਂ, ਤੁਹਾਡੇ ਰੂਬਰੂ ਹੋਈਆਂ ਅੱਜ। 5 ਮਿੰਟ ਓਨਲੀ ਗਣੇਸ਼, ਉਸ ਤੋਂ ਬਾਅਦ ਗਣੇਸ਼ ਪ੍ਰਵੇਸ਼ ਕਰੋ, ਉਸ ਤੋਂ ਬਾਅਦ ਜਾਵੜੇ, ਕੋਈ ਗੱਲ ਨਹੀਂ। ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਗਣੇਸ਼ ਪ੍ਰਵੇਸ਼ ਹੋ ਜਾਏ ਸਭ ਕੁਝ ਹੋ ਜਾਂਦਾ ਹੈ। ਉਹ ਆਦ ਗਣੇਸ਼ ਮਨਾ ਕੇ ਤੇ ਕਰਾਂ ਮੈਂ ਤੇਰਾ ਧਿਆਨ। ਮੈਂ ਝੋਲੀ ਅੱਡ ਕੇ ਫਰਿਆਦ ਕਰਦਾ ਸੇਖੋਂ ਸਾਹਿਬ ਕਿ ਮਹਾਰਾਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹ ਜਿੰਨਾ ਵੀ ਖਜ਼ਾਨਾ ਚੋਂ ਮਾਇਆ ਹੈ, ਤੁਸੀਂ ਧਰ ਧਰ ਫੁੱਲੋ, ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਾ ਹੋਵੇ।
ਜੈ ਜੈ।
ਉਹ ਆਦਿ ਗਣੇਸ਼ ਮਨਾ ਕੇ ਮਾਂ ਕਰਾਂ ਮੈਂ ਤੇਰਾ ਧਿਆਨ। ਉਹ ਤਿੰਨ ਵਰ ਦੇਵੀ ਮਾਂ ਸ਼ਾਰਦਾ, ਕੰਠ ਕੰਠ ਤਾਲ ਸੁਰ ਗਿਆਨ। ਮਾਂ ਕੰਠ ਕੰਠ ਤਾਲ ਸੁਰ ਗਿਆਨ।
ਹੈਲੋ।
ਗਣੇਸ਼ ਦੇਵਾ, ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ, ਪਾਰਵਤੀ ਔਰ ਜੈ ਗਣੇਸ਼, ਜੈ ਜੈ ਗਣੇਸ਼, ਜੈ ਗਣੇਸ਼ ਦੇਵਾ, ਜੈ ਗਣੇਸ਼, ਜੈ ਜੈ ਗਣੇਸ਼, ਜੈ ਜੈ ਗਣੇਸ਼ ਦੇਵਾ।
ਜੈ ਗਣੇਸ਼, ਜੈ ਜੈ ਗਣੇਸ਼, ਜੈ
ਜੈ ਗਣੇਸ਼ ਦੇਵਾ, ਜੈ ਗਣੇਸ਼, ਜੈ ਜੈ ਗਣੇਸ਼, ਜੈ ਜੈ ਗਣੇਸ਼ ਦੇਵਾ। एक दंत दयावंत चार भुजाधारी, माथे पे तिलक सोहे मूसे की सवारी।
ਮੂਸੇ ਕੀ ਸਵਾਰੀ, ਮੂਸੇ ਕੀ ਸਵਾਰੀ।